ਔਰੰਗਜ਼ੇਬ ਤੋਂ ਬਾਅਦ ਦਾ ਨਿਕਲਦਾ, ਪਹਿਲਾਂ ਤਾਂ ਉਹਨਾਂ ਨੇ ਸਾਰਾ ਉਹ 'ਚ ਨੇ- ਉਹਦੇ ਚ ਸਿੱਟਿਆ ਸੀ ਗੰਗਾ ਦੇ ਵਿੱਚ।
ਅੱਛਾ ਗੰਗਾ ਦੇ ਵਿੱਚ
ਤੇ ਉਹ ਜਾਣੀ ਕਿ ਵੀ ਅ, ਉਹਨਾਂ ਲੋਕਾਂ ਵਰਗਾ ਮੈਂ ਕਹਿੰਦਾ ਵੀ ਬਣ ਨਹੀਂ ਸਕਣਾ ਬਿਲਕੁਲ ਵੀ, ਮੈਂ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਉਹਨਾਂ ਦੀ ਤਾਰੀਫ ਵਾਸਤੇ।
ਤੇ ਜਿਹੜੀ ਇਹ ਅਫਵਾਹ ਉੱਡੀ ਆ ਵੀ ਉਧਰ ਜਾ ਕੇ ਜਿਹੜੇ ਕੋਈ ਯੂਟਿਊਬਰ ਨੇ ਜਿਹੜੇ ਹੁਣ ਖਾਸ ਨੇ, ਜਿਵੇਂ ਅੰਜੁਮ ਗਿੱਲ ਹੋਇਆ, ਅੰਜੁਮ ਸਰੋਏ ਹੁਣੀ ਹੋ ਗਏ, ਨਾਸਰ ਢਿੱਲੋਂ ਹੋ ਗਿਆ, ਠੀਕ ਹੈ ਜੀ, ਤੇ ਵਕਾਰ ਭਿੰਡਰ ਹੁਣੀ ਹੋ ਗਏ, ਹਾਂਜੀ, ਵਿਕਾਸ ਹੈਦਰ ਹੋ ਗਿਆ, ਇਹ ਜ਼ਿਆਦਾ ਇਹੀ ਚਿਹਰੇ ਨੇ ਜਿਹੜੇ ਪੰਜਾਬੀਆਂ ਨੂੰ ਉਧਰ ਜਾ ਕੇ ਕੈਚ ਕਰਦੇ ਆ, ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ।
ਹੂੰ ਹੂੰ ਹਾਂਜੀ ਹਾਂਜੀ,
ਕੀ ਇਹਨਾਂ ਬੰਦਿਆਂ ਦੇ ਪਰਿਵਾਰ ਵੀ ਉਧਰੋਂ ਉੱਜੜ ਕੇ ਗਏ ਨੇ ਜਾਂ ਉਹਨਾਂ ਨੂੰ ਕਿਹੜੀ ਐਸੀ ਖਿੱਚ ਆ ਕਿ ਸਾਨੂੰ ਜਾ ਕੇ ਉਹ ਪ੍ਰੋਟੋਕਾਲ ਦਿੰਦੇ ਆ?
ਬਿਲਕੁਲ ਬਿਲ ਬਿਲ ਬਿਲਕੁਲ ਜੀ, ਜਿਵੇਂ ਉਹ ਅ, ਜੈਬੀ ਹੰਜਰਾ, ਉਹ ਉਹ ਵੀ ਇੱਧਰ ਦੀ ਨੇ, ਤੇ ਆਪਣਾ ਅੰਜੁਮਨ ਸਰੋਆ ਉਹ ਇੱਧਰ ਦੇ ਨੇਗੇ ਹਰਿਆਣੇ ਦੇ ਵਿੱਚ।
ਹਾਂ ਹਾਂ ਹਾਂ
ਉਹਨਾਂ ਨੇ ਤਾਂ ਸਾਤੋਂ ਕਦੇ ਕੋਈ ਉਹ ਨਹੀਂ, ਉਹਨਾਂ ਨੇ ਸਾਡੀ ਖਿਦਮਤ ਕਰੀ, ਸਾਨੂੰ ਲੈ ਕੇ ਗਏ।
ਹੂੰ
ਸਾਨੂੰ ਅ, ਇੱਕ ਇੱਕ ਅੱਧਾ ਜਾਣਾ ਨਹੀਂ ਹੁੰਦਾ ਸੀ ਵੀ ਅਸੀਂ ਵੀ ਦੋਏ ਜਾਣੇ ਸੀਗੇ, ਘੱਟੋ ਘੱਟ ਪੰਦਰਾਂ ਵੀਹ ਜਾਣੇ ਹੁੰਦੇ ਆ ਸਾਡੇ ਨਾਲ, ਕੋਈ ਆ ਗਿਆ, ਕੋਈ ਹੋਰ ਰਲ ਗਿਆ, ਕੋਈ ਹੋਰ ਰਲ ਗਿਆ, ਇਸ ਤਰ੍ਹਾਂ ਪੰਦਰਾਂ ਵੀਹ ਜਣਿਆਂ ਨੂੰ ਸਾਂਭਣਾ ਔਰ ਉਹਨਾਂ ਨੂੰ ਪੂਰਾ ਅ, ਸਾਰਾ ਉਸ ਤਰ੍ਹਾਂ ਦਾ ਉਹਨਾਂ ਦੀ ਇੱਜ਼ਤ ਕਰਨੀ ਤੇ ਖਾਣਾ ਪੀਣੇ ਦਾ।
ਹੂੰ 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 ਪ੍ਰੋਟੋਕਾਲ ਸ਼ਬਦ।